ਤੁਹਾਨੂੰ ਸੁਣਨ ਵਿੱਚ ਅਜੀਬ ਲੱਗ ਸਕਦਾ ਹੈ, ਪਰ ਭਾਰਤ ਦੇ ਆਂਧਰਾ ਪ੍ਰਦੇਸ਼ ਸੂਬੇ 'ਚ ਪਾਇਆ ਜਾਣ ਵਾਲਾ ਅੰਗੋਲੀ ਨਸਲ ਦਾ ਸਾਨ੍ਹ ਬ੍ਰਾਜ਼ੀਲ ਵਾਸੀਆਂ ਲਈ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਬਣ ਚੁੱਕਿਆ ਹੈ। ਇਸ ਸਾਨ੍ਹ ਦੇ ਦਮ ਤੇ ਉੱਥੋਂ ਦੇ ਲੋਕਾਂ ਨੇ ਕਰੋੜਾਂ ਦਾ ਬਿਜ਼ਨਸ ਖੜਾ ਕਰ ਲਿਆ ਹੈ। ਬ੍ਰਾਜ਼ੀਲ ਵਾਲੇ ਇਸ ਸਾਨ੍ਹ ਨੂੰ ਭਾਰਤ ਤੋਂ ਦਰਾਮਦ ਕਰਕੇ ਦੂਸਰੇ ਦੇਸ਼ਾਂ ਨੂੰ ਵੇਚ ਕੇ ਭਾਰੀ ਮੁਨਾਫਾ ਕਮਾਉਂਦੇ ਨੇ। ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਬ੍ਰਾਜ਼ੀਲ ਵਿੱਚ ਅੰਗੋਲੀ ਸਾਨ੍ਹ ਦੀ ਕੀਮਤ ਤਿੰਨ ਤੋਂ ਚਾਰ ਕਰੋੜ ਰੁਪਏ ਹੁੰਦੀ ਹੈ, ਜਦਕਿ ਉਸੇ ਸਾਨ੍ਹ ਦੀ ਕੀਮਤ ਭਾਰਤ ਵਿੱਚ ਸਿਰਫ ਤਿੰਨ ਚਾਰ ਲੱਖ ਰੁਪਏ। ਅੰਗੋਲੀ ਨਸਲ ਦੇ ਸਾਨ੍ਹ ਦਾ ਵਜ਼ਨ ਦੋ ਸੌ ਪੰਜਾਹ ਕਿਲੋ ਤੱਕ ਹੁੰਦਾ ਹੈ। ਅੰਗੋਲੀ ਨਸਲ ਦੇ ਸਾਨ੍ਹ ਤੋਂ ਪੈਦਾ ਹੋਣ ਵਾਲੀਆਂ ਗਾਵਾਂ ਪ੍ਰਤੀ ਦਿਨ ਅੱਸੀ ਲੀਟਰ ਦੁੱਧ ਦਿੰਦੀਆਂ ਨੇ। ਇਸ ਨਸਲ ਨੂੰ ਸਥਾਨਕ ਪੱਧਰ ਉੱਤੇ ਬੀਫ ਲਈ ਵੀ ਵਰਤਿਆ ਜਾਂਦਾ ਹੈ। ਅੰਗੋਲੀ ਸਾਨ੍ਹ ਦੀ ਬ੍ਰਾਜ਼ੀਲ ਵਿੱਚ ਜ਼ਬਰਦਸਤ ਮੰਗ ਹੈ। ਬ੍ਰਾਜ਼ੀਲ ਭਾਰਤ ਤੋਂ ਇਸ ਸਾਨ੍ਹ ਦੀ ਦਰਾਮਦ ਕਰਦਾ ਹੈ, ਪਰ ਹੁਣ ਇਸ ਨਸਲ ਦੀਆਂ ਗਾਵਾਂ ਤੇ ਸਾਨ੍ਹਾਂ ਦੀ ਬਰਾਮਦ ਉੱਤੇ ਰੋਕ ਲੱਗ ਚੁੱਕੀ ਹੈ। ਬ੍ਰਾਜ਼ੀਲ ਵਾਲਿਆਂ ਨੇ ਇਸ ਦਾ ਦੂਸਰਾ ਤਰੀਕਾ ਲੱਭਿਆ ਹੈ। ਬ੍ਰਾਜ਼ੀਲ ਆਂਧਰਾ ਪ੍ਰਦੇਸ਼ ਤੋਂ ਇਸ ਸਾਨ੍ਹ ਦਾ ਸੀਮਨ ਵੱਡੀ ਮਾਤਰਾ 'ਚ ਦਰਾਮਦ ਕਰਦਾ ਹੈ। ਇਸ ਤੋਂ ਉਹ ਗਾਵਾਂ ਤੇ ਸਾਨ੍ਹ ਪੈਦਾ ਕਰਦੇ ਨੇ।